ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲੇ ਚੋਂ ਆ ਜੀ। ਜਿਉਣ ਵਾਲੇ ਨੂੰ ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਹ ਪਹਿਲਣ ਵੱਛੀ ਦੀ ਵੀਡੀਓ ਪਾਈ ਸੀਗੀ, ਉਹ ਕਿਸੇ ਕਾਰਨ ਕਰਕੇ ਨਹੀਂ ਵਿਕੀ ਤੇ ਬਾਈ ਹੁਣਾਂ ਨੇ ਇੱਕ ਨਗ ਹੋਰ ਵਿੱਚ ਵਿਕਰੀ ਵਾਸਤੇ ਕੱਢਿਆ। ਬਾਕੀ ਇਹਨਾਂ ਦੀ ਜਿਹੜੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ ਤੇ ਕਿੰਨੇ ਚਿਰ ਦੀ ਇਹ ਗੱਭਣ ਆ ਜਿਹੜੀ ਆ ਸਾਹਮਣੇ ਵੇਖ ਸਕਦੇ ਤੁਸੀਂ, ਦੇਸ ਮਤਲਬ ਕ੍ਰਾਸ 'ਚ ਪੈਂਦੀ ਆ, ਉਹ ਵੀ ਕ੍ਰਾਸ 'ਚ ਹੀ ਆ ਦੋਸਤੋ। ਬਾਕੀ ਚੰਗੀਆਂ ਦੋਵੇਂ ਹੀ ਆ, ਰੇਟ ਜਾਇਜ਼ ਹੋਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਐਡਰੈਸ ਬੋਲ ਦਈਏ।
ਨਾਮ ਮੇਰਾ ਰਾਮਦਿੱਤਾ ਸਿੰਘ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਪੰਜ ਗਰਾਈ ਕਲਾਂ।
ਠੀਕ ਹੈ ਜੀ।
ਮੋਬਾਈਲ ਨੰਬਰ ਨੜਿਨਵੇਂ ਇੱਕ ਪੰਜਾਹ ਚੌਂਤੀ ਨੌ ਸੌ ਅਠਾਰਾਂ।
ਠੀਕ ਹੈ ਜੀ। ਤੇ ਜਿਹੜੀ ਪਹਿਲਾ ਸੂਆ ਆਪਣੀ ਵੈੜ ਸੂੰਦੀ ਹੈ ਜੀ, ਇਹ ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਲੈ ਜਾਓ ਪੰਜ ਛੇ ਦਿਨ ਹਜੇ।
ਠੀਕ ਹੈ ਜੀ, ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ ਲੈ ਜਾਓ।
ਦੋਸਤੋ ਵੇਖ ਸਕਦੇ ਆ ਥਣ ਲੇਵਾ ਬਹੁਤ ਚੰਗਾ ਥਣ ਲੱਗਾ, ਜਿਹੜੇ ਹਿਸਾਬ ਨਾਲ ਪਹਿਲਣ ਆ ਚੰਗੀ ਆ ਦੋਸਤੋ। ਤੇ ਦੋ ਨੰਬਰ ਦੀ ਗੱਲ ਕਰੀਏ ਆਪਾਂ,
ਇਹਨੂੰ ਅੱਠਵਾਂ ਮਹੀਨਾ ਲੱਗਿਆ ਵਾ।
ਅੱਠਵਾਂ ਮਹੀਨਾ ਯਾਨੀ ਸੱਤ ਮਹੀਨਿਆਂ ਦੀ ਗੱਭਣ ਆ।
ਹਾਂ, ਸੱਤਾਂ ਦੀ ਗੱਭਣ, ਅੱਠਵਾਂ ਸ਼ੁਰੂ ਹੋ ਜਾਣੀ।
ਠੀਕ ਹੈ ਜੀ, ਦੋ ਕੁ ਮਹੀਨੇ ਰਹਿ ਗਏ ਯਾਨੀ ਸੂਣ ਦੇ ਵਿੱਚ।
ਹਾਂ ਹਾਂ, ਦੋ ਮਹੀਨੇ।
ਦੋਸਤੋ ਵੇਖ ਸਕਦੇ ਆ ਇਹ ਚ ਦੋ ਮਹੀਨੇ ਰਹਿੰਦੇ ਆ ਦੋ ਨੰਬਰ ਦੇ। ਕ੍ਰਾਸ ਅੰਗ ਹੈ, ਚਾਰ ਹੀ ਥਣ ਹੈ, ਕੋਈ ਫੋੜ ਛਾਂਗ ਨਹੀਂ। ਆਪਾਂ ਥਣ ਆਪਾਂ ਨੇੜੇ ਵਿਖਾਵਾਂਗੇ ਤੁਹਾਨੂੰ। ਵੇਖ ਸਕਦੇ ਦੋਸਤੋ, ਰੇਟ ਵੀ ਦੋਸਤੋ ਵੀਡੀਓ ਦੇ ਵਿੱਚ ਹੀ ਹੋਊਗਾ, ਵੀਡੀਓ ਨੂੰ ਐਂਡ ਤੱਕ ਤੱਕ ਜ਼ਰੂਰ ਵੇਖਿਆ ਜੇ। ਬਾਈ ਇਹਨੂੰ ਖੋਲ੍ਹ ਲਿਓ ਮਾੜਾ ਜਿਹਾ। ਵੇਖ ਸਕਦੇ ਦੋਸਤੋ। ਬਾਕੀ ਜਿਹਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਆ। ਵੇਖ ਸਕਦੇ ਦੋਸਤੋ, ਕੱਦ ਦੋਨਾਂ ਦਾ ਸੇਮ ਹੀ ਹੈ। ਭਲਾਂ ਥੋੜ੍ਹੀਆਂ ਜ਼ਰੂਰ ਵਿਖਾਉਂਦੀ ਆ, ਵੇਖ ਸਕਦੇ ਦੋਸਤੋ, ਪਹਿਲਣ ਕਰਕੇ ਕਰ ਹੀ ਜਾਂਦਾ ਪਸ਼ੂ। ਬਾਕੀ ਥਣ ਲੇਵੇ ਦੀ ਸਾਫ਼ ਹੈ ਜਮਾਂ, ਕੋਈ ਫੋੜ ਛਾਂਗ ਨਹੀਂ, ਚਾਰ ਹੀ ਥਣ ਹੈ।
ਪੰਜ ਤੋਂ ਛੇ ਦਿਨ ਦਾ ਸਮਾਂ ਜਿਹੜਾ ਬਾਕੀ ਆ ਜੇ ਦੋਸਤੋ। ਸਾਹੀਵਾਲ ਕ੍ਰਾਸ ਆ ਇਹ। ਬਾਈ ਜੀ, ਇਹਦਾ ਦੂਜਾ ਕੀ ਰੇਟ ਕਰਨਾ ਜੀ ਮੁੱਲ ਫਿਰ ਇਹਨਾਂ ਦਾ?
ਰੇਟ ਇਹਨਾਂ ਜੋੜੇ ਦਾ ਪੈਂਹਠ ਹਜ਼ਾਰ ਰੁਪਏ।
ਠੀਕ ਹੈ ਜੀ, ਮਾਨਤਾਨ ਹੋ ਜੂ ਵਿੱਚੋਂ ਮਾੜਾ ਮੋਟਾ?
ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਦੋਸਤੋ, ਪੈਂਹਠ ਹਜ਼ਾਰ ਰੁਪਇਆ ਜੋੜੇ ਦਾ ਰੇਟ ਕੀਤਾ ਬਾਈ ਉਹਨਾਂ ਨੇ, ਜਿਹਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਆ।